ਤਾਂ ਆਪਣੇ ਬੇਟੇ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ, ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ, ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਹਸਪੀਟਲ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ, ਮੈਂ ਆਪ ਹੀ।
ਤਾਂ ਆਪਣੇ ਬੇਟੇ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ, ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ, ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਹਸਪੀਟਲ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ, ਮੈਂ ਆਪ ਹੀ।
ਤਾਂ ਆਪਣੇ ਬੇਟੇ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ, ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ, ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਹਸਪੀਟਲ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ, ਮੈਂ ਆਪ ਹੀ।
ਤਾਂ ਆਪਣੇ ਬੇਟੇ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੁਸੀਂ?
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ, ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ, ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ ਸੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਹਸਪੀਟਲ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ, ਮੈਂ ਆਪ ਹੀ।